ਦਲਜੀਤ ਸਿੰਘ ਜੀ, ਸਾਲ ਤੋਂ ਵੱਧ ਸਮੇਂ ਤੋਂ ਜਗਜੀਤ ਸਿੰਘ ਡੱਲੇਵਾਲ ਵੱਲੋਂ ਜੋ ਮੋਰਚਾ ਸ਼ੰਭੂ ਬਾਰਡਰ ਤੇ ਲਾਇਆ ਗਿਆ ਸੀਗਾ, ਉਸ ਨੂੰ ਪੁਲਿਸ ਨੇ ਚੁਕਵਾ ਦਿੱਤਾ ਗਿਆ। ਮੀਟਿੰਗ ਕਰਨ ਗਏ ਕਿਸਾਨ ਆਗੂਆਂ ਨੂੰ ਮੀਟਿੰਗ ਤੋਂ ਬਾਅਦ ਗ੍ਰਿਫਤਾਰ ਕਰ ਲਿਆ ਜਾਂਦਾ ਹੈ, ਉਹਨਾਂ ਨੂੰ ਹਿਰਾਸਤ ਵਿੱਚ ਲੈ ਲਿਆ ਜਾਂਦਾ ਹੈ, ਜਿਸ ਤੋਂ ਬਾਅਦ ਪਿੱਛੋਂ ਦੇ ਸਾਰੇ ਮੋਰਚੇ ਨੂੰ ਸਾਫ਼ ਕਰ ਦਿੱਤਾ ਜਾਂਦਾ ਹੈ। ਕਿਵੇਂ ਦੇਖਦੇ ਹੋ ਇਸ ਸਾਰੇ ਘਟਨਾਕ੍ਰਮ ਨੂੰ? ਹਾਲਾਂਕਿ ਸਿਰਫ ਮੋਰਚੇ ਨੂੰ ਸਾਫ਼ ਹੀ ਨਹੀਂ ਕੀਤਾ ਜਾਂਦਾ, ਮੋਰਚਾ ਜਦੋਂ ਸਾਫ਼ ਹੋ ਜਾਂਦਾ ਉਸ ਤੋਂ ਬਾਅਦ ਪੰਜਾਬ ਵਿੱਚ ਜਦੋਂ ਵੱਖ-ਵੱਖ ਥਾਵਾਂ ਦੇ ਉੱਤੇ ਕਿਸਾਨ ਵਿਰੋਧ ਕਰਨ ਲਈ, ਪ੍ਰਦਰਸ਼ਨ ਕਰਨ ਲਈ ਸਾਹਮਣੇ ਆਉਂਦੇ ਨੇ ਤਾਂ ਉਹਨਾਂ ਨੂੰ ਵੀ ਰੋਕਿਆ ਜਾਂਦਾ ਹੈ, ਉਹਨਾਂ ਨੂੰ ਵੀ ਕੰਟਰੋਲ ਕਰ ਲਿਆ ਜਾਂਦਾ ਹੈ। ਇਸ ਦੇ ਨਾਲ ਹੀ bhagwant mann ਸਾਹਿਬ ਵੱਲੋਂ ਬਿਆਨ ਵੀ ਦਿੱਤਾ ਜਾਂਦਾ ਹੈ, ਉਹ ਜੋ ਇਸ ਕਿਸਾਨੀ ਅੰਦੋਲਨ ਦਾ ਦਿੰਦੇ ਨੇ, ਜੇ ਕਿਸਾਨਾਂ ਦੀ ਜੋ ਧਰਨੇ ਪ੍ਰਦਰਸ਼ਨ ਖਿਲਾਫ ਦਿੰਦੇ ਨੇ ਕਿ ਕਿਸਾਨ ਹੁਣ ਸਰਕਾਰ ਦੇ ਪੰਜਾਬ ਦੇ ਵਿੱਚ ਸਰਕਾਰ ਦੇ ਨਾਲ ਪੈਰਲਲ ਇੱਕ ਹੋਰ ਸਰਕਾਰ ਚਲਾ ਰਹੇ ਨੇ। ਉਹਨਾਂ ਨੇ ਕਿਹਾ ਕਿ ਉਹ ਸੱਸ ਨੂੰਹਾਂ ਦੇ ਝਗੜਿਆਂ ਵਿੱਚ ਜਾ ਰਹੇ ਨੇ, ਇਮੀਗ੍ਰੇਸ਼ਨ ਆਫਿਸਾਂ ਵਿੱਚ ਜਾ ਰਹੇ ਨੇ, ਹਰ ਥਾਂ ਦੇ ਵਿੱਚ ਕਿਸਾਨ ਧਰਨਾ ਪ੍ਰਦਰਸ਼ਨ ਦੇ ਰਹੇ ਨੇ। ਅਜਿਹਾ ਕਮੈਂਟ ਜੋ ਹੈਗੇ ਆ ਉਹ bhagwant mann ਵੱਲੋਂ ਕੀਤਾ ਗਿਆ। ਕਿਵੇਂ ਦੇਖਦੇ ਹੋ ਇਸ ਸਾਰੇ ਘਟਨਾਕ੍ਰਮ ਨੂੰ ਅਤੇ ਮਾਨ ਸਰਕਾਰ ਦੀ ਇਸ ਕਾਰਵਾਈ ਨੂੰ ਜੀ?
ਦੇਖੋ, ਕਿਹਾ ਜਾਂਦਾ ਵੀ ਇੱਕ ਪ੍ਰੋਟੈਸਟ ਜਿਹੜਾ ਹੁੰਦਾ ਨਾ, ਉਹ ਡੈਮੋਕ੍ਰੇਸੀ ਦਾ ਸਿਰ ਦਾ ਤਾਜ ਹੁੰਦਾ। ਕੋਈ ਡੈਮੋਕ੍ਰੇਸੀ ਆਪਣੇ ਆਪ ਨੂੰ ਮੁਲਕ ਕਹਿੰਦਾ ਹੋਵੇ, ਕੋਈ ਸਟੇਟ ਕਹਿੰਦੀ ਹੋਵੇ, ਤੇ ਉਹਦੇ ਸਿਰ ਦਾ ਤਾਜ ਹੁੰਦਾ ਪ੍ਰੋਟੈਸਟ, ਯਾਨੀ ਕਿ ਮੁਜ਼ਾਹਰਾ ਕਰਨਾ। ਦੁਨੀਆ ਦੇ ਕੋਲ, ਯਾਨੀ ਕਿ ਆਮ ਲੋਕ ਜਿਹੜੇ ਹੁੰਦੇ ਨੇ, ਤੁਹਾਡੀ ਜਿਹੜੀ ਪਬਲਿਕ ਹੁੰਦੀ ਹੈ, ਉਹਦੇ ਕੋਲ ਪ੍ਰੋਟੈਸਟ ਤੋਂ ਬਾਅਦ ਰਾਈਟ ਕੀ ਹੁੰਦਾ? ਇੱਕੋ ਇੱਕ ਪ੍ਰੋਟੈਸਟ ਰਾਈਟ ਹੈਗਾ ਐਸਾ ਵੀ ਤੁਹਾਨੂੰ ਜੇ ਕੋਈ ਚੀਜ਼ ਚੰਗੀ ਨਹੀਂ ਲੱਗਦੀ ਸਰਕਾਰ ਵੱਲੋਂ ਕੀਤੀ ਹੋਈ, ਤੇ ਉਹਦਾ ਤੁਸੀਂ ਵਿਰੋਧ ਕਰ ਸਕਦੇ ਹੋ ਪ੍ਰੋਟੈਸਟ ਕਰਕੇ, ਮੁਜ਼ਾਹਰਾ ਕਰਕੇ। ਪਰ ਜੇ ਤੁਸੀਂ ਉਹ ਇੱਕੋ ਇੱਕ ਹੱਕ ਜਿਹੜਾ ਹੈਗਾ ਉਹਨੂੰ ਵੀ ਖੋਹ ਲਓਗੇ, ਤਾਂ ਫਿਰ ਦੁਨੀਆ ਕੀ ਕਰੇਗੀ? ਫਿਰ ਜਿਹੜੀ ਪਬਲਿਕ ਹੈ ਉਹ ਕੀ ਕਰੇਗੀ? ਫਿਰ ਉਹ ਵਿਦਰੋਹ ਤੇ ਕੰਮ ਜਾਏਗਾ ਨਾ। ਮੈਨੂੰ ਤੁਸੀਂ ਦੱਸ ਦਿਓ, ਜੇਕਰ ਤੁਹਾਡੇ ਕੋਲ ਵੀ ਇਸ ਗੱਲ ਦਾ ਜਵਾਬ ਹੈ, ਕਿ ਪਬਲਿਕ ਦੇ ਕੋਲ ਇੱਕ ਪ੍ਰੋਟੈਸਟ ਤੋਂ ਇਲਾਵਾ ਕਿਹੜਾ ਰਾਈਟ ਹੈਗਾ ਜਿਹੜਾ ਉਹ ਕਾਨੂੰਨ ਨੂੰ ਚੈਲੰਜ ਕਰ ਸਕੇ, ਤੁਹਾਡੀਆਂ ਗਲਤ ਕਾਰਵਾਈਆਂ ਨੂੰ ਚੈਲੰਜ ਕਰ ਸਕੇ? ਕੋਈ ਨਹੀਂ ਹੈ। ਇੱਕੋ ਇੱਕ ਪ੍ਰੋਟੈਸਟ ਜਿਹੜਾ ਐਸੀ ਚੀਜ਼ ਹੁੰਦੀ ਹੈ। ਪਰ ਹੁਣ ਜਿਹੜਾ ਕੰਮ ਹੋਇਆ ਪੰਜਾਬ ਦੇ ਵਿੱਚ, ਉਹ ਸਿਰ ਦਾ ਤਾਜ ਹੀ ਡੈਮੋਕ੍ਰੇਸੀ ਦਾ ਜਿਹੜਾ ਹੈਗਾ ਉਹ ਆਪਣੇ ਆਪ ਭੰਨ ਲਿਆ ਗਿਆ। ਪੁਲਿਸ ਦੇ ਜ਼ੋਰ ਦੇ ਨਾਲ, ਸਰਕਾਰੀ ਤੰਤਰ ਦੇ ਜ਼ੋਰ ਦੇ ਨਾਲ, ਡੰਡੇ ਦੇ ਜ਼ੋਰ ਦੇ ਨਾਲ, ਮਤਲਬ ਕਿ ਇੱਕਦਮ ਤੁਸੀਂ ਉਹ ਰਾਤੋਂ ਰਾਤ ਸਾਰਾ ਕੁਝ ਖਾਲੀ ਕਰਵਾ ਦਿੱਤਾ। ਤੇ ਜਿਹੜੇ ਕਿਸਾਨ ਸੀ, ਜਿਹੜਾ ਉਹਨਾਂ ਦਾ ਲੱਖਾਂ ਦਾ ਉੱਥੇ ਮਾਲ ਸੀ ਲੱਗਿਆ ਹੋਇਆ, ਟਰਾਲੀਆਂ, ਟਰੈਕਟਰ ਜਾਂ ਫਿਰ ਹੋਰ ਉਹਨਾਂ ਨੇ ਆਪਣਾ ਸਾਜੋ ਸਮਾਨ ਲਿਆਂਦਾ ਹੋਇਆ ਸੀ, ਏਸੀ ਤੱਕ ਉਹ ਲਾਏ ਹੋਏ ਸੀ ਉਹਨਾਂ ਨੇ। ਸੋ ਸਾਰਾ ਕੁਝ ਪੱਟਿਆ ਗਿਆ, ਤੋੜਿਆ ਗਿਆ, ਭੰਨਿਆ ਗਿਆ ਤੇ ਜ਼ਬਰਦਸਤੀ ਕਿਸਾਨਾਂ ਨੂੰ ਬੱਸਾਂ ਦੇ ਵਿੱਚ ਭਰ ਭਰ ਕੇ ਤੇ ਗ੍ਰਿਫਤਾਰ ਕੀਤਾ ਗਿਆ। ਉਸ ਤੋਂ ਬਾਅਦ ਉਹਨਾਂ ਦੇ ਘਰੋਂ ਘਰੀ ਛੱਡਿਆ ਗਿਆ। ਫਿਰ ਪੁਲਿਸ ਅਫਸਰਾਂ ਦੀ ਡਿਊਟੀ ਲਾਈ ਗਈ ਕਿ ਤੁਸੀਂ ਉਹ ਬਿਆਨ ਦੇਣੇ ਆ। ਅਦਰਵਾਈਜ਼ ਕੀ ਹੁੰਦਾ ਹੈ ਕਿ ਪੁਲਿਸ ਅਫਸਰਾਂ ਦਾ ਕੰਮ ਕੰਮ ਕਰਨਾ ਹੁੰਦਾ ਹੈ, ਨਾ ਕਿ ਬਿਆਨ ਦੇਣੇ। ਹੁਣ ਤੁਸੀਂ ਦੇਖੋ, ਮਨਦੀਪ ਸਿੰਘ sidhu ਹੋਰਾਂ ਦਾ ਵੀ ਜਿਹੜਾ ਹੈਗਾ ਉਹ ਆਪਣਾ ਬਿਆਨ ਆਉਂਦਾ ਹੈ, ਨਾਨਕ ਸਿੰਘ ਹੋਰਾਂ ਦੇ ਆਪਣੇ ਬਿਆਨ ਆਉਂਦੇ ਨੇ। ਉਹ ਕਹਿੰਦੇ ਨੇ ਕਿ ਆਪਾਂ ਬਖਸ਼ਾਂਗੇ ਨਹੀਂ ਕਿਸੇ ਨੂੰ ਵੀ, ਸਾਨੂੰ ਪਿੱਛੋਂ ਹੁਕਮ ਹੋਇਆ ਕਿ ਤੁਸੀਂ ਆਹ ਕੰਮ ਕਰਨਾ ਤੇ ਅਸੀਂ ਕਰਨਾ। ਹੁਣ ਇੱਕ ਗੱਲ ਤਾਂ ਇੱਥੇ ਮੰਨ ਕੇ ਚੱਲੀਏ ਕਿ ਹੁਣ bhagwant mann ਹੋਰਾਂ ਦੀ ਆਪ ਸਰਕਾਰ ਜਿਹੜੀ ਆ ਉਹ ਸੈਂਟਰ ਦੇ ਨਾਲ ਰਲ ਮਿਲ ਕੇ ਹੀ ਚੱਲ ਰਹੀ ਹੈ। ਜੋ ਸੈਂਟਰ ਚਾਹੁੰਦਾ ਉਹੀ ਹੋ ਰਿਹਾ ਨਾ। ਫਿਰ ਹੁਣ ਅੱਜ ਤੁਹਾਨੂੰ 1 ਸਾਲ ਬਾਅਦ ਇਹ ਦਿਖ ਰਿਹਾ ਕਿ ਭਾਈ ਸਾਡਾ ਆਵਾਜਾਈ ਠੱਪ ਹੋ ਰਹੀ ਹੈ, ਇੰਡਸਟਰੀ ਠੱਪ ਹੋ ਰਹੀ ਹੈ, ਪਰ ਕਿਉਂ ਨਹੀਂ ਤੁਸੀਂ ਕਿਸਾਨਾਂ ਦੇ ਨਾਲ ਰਲ ਕੇ, ਪੰਜਾਬ ਦੇ ਕਿਸਾਨਾਂ ਦੇ ਨਾਲ ਰਲ ਕੇ ਸੈਂਟਰ ਨੂੰ ਚੈਲੰਜ ਕੀਤਾ? ਕਿਉਂ ਨਹੀਂ ਕੀਤਾ ਤੁਸੀਂ?
bhagwant mann ਹੋਰਾਂ ਦਾ ਇੱਕ ਪੁਰਾਣਾ ਟਵੀਟ ਆਪਣਾ ਉਹਨਾਂ ਦਾ ਜਿਹੜਾ ਹੈਗਾ ਉਹ ਅੱਜ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ, ਜਦੋਂ ਕੈਪਟਨ ਦੀ ਸਰਕਾਰ ਹੁੰਦੀ ਸੀ ਤੇ ਉਹਨਾਂ ਨੇ ਕੈਪਟਨ ਨੂੰ ਝਾੜ ਪਾਈ ਕਿ ਕੈਪਟਨ ਸਾਹਿਬ ਤੁਸੀਂ ਪੰਜਾਬ ਦੇ ਕਿਸਾਨਾਂ ਦੇ ਨਾਲ ਰਲ ਕੇ ਚੈਲੰਜ ਕਰੋ ਸੈਂਟਰ ਨੂੰ, ਤੁਸੀਂ ਕਿਉਂ ਮਤਲਬ ਕਿ ਪੰਜਾਬ ਦੇ ਕਿਸਾਨਾਂ ਦਾ ਵਿਰੋਧ ਕਰਦੇ ਹੋ? ਤੇ ਅੱਜ ਉਹੀ ਸਥਿਤੀ ਫਿਰ bhagwant mann ਹੋਰਾਂ ਦੇ ਉੱਤੇ ਆ। ਮਤਲਬ ਕਿ ਹਾਥੀ ਦੇ ਦੰਦ ਖਾਣ ਦੇ ਹੋਰ ਤੇ ਦਿਖਾਣ ਦੇ ਹੋਰ। ਅਸੀਂ ਅੱਜ ਆਮ ਆਦਮੀ ਦੀ ਗੱਲ ਕਰਦੇ ਹਾਂ ਤੇ ਕਿਸਾਨ ਵੀ ਤਾਂ ਆਮ ਆਦਮੀ ਹੈ ਨਾ। ਕਿਸਾਨ ਕਿਹੜਾ ਕੋਈ ਖਾਸ ਆਦਮੀ ਹੈ? ਜਿਹੜੇ 2-2 4-4 ਕਿੱਲਿਆਂ ਵਾਲੇ ਵਿਚਾਰੇ ਹੈਗੇ ਆ, ਉਹਨਾਂ ਦੇ ਉੱਤੇ ਕਾਨੂੰਨ ਥੋਪੇ ਜਾ ਰਹੇ ਨੇ ਸਰਕਾਰਾਂ ਵੱਲੋਂ, ਸੈਂਟਰ ਸਰਕਾਰ ਵੱਲੋਂ ਕਾਨੂੰਨ ਥੋਪੇ ਜਾ ਰਹੇ, ਤੇ ਉਹ ਕਹਿੰਦੇ ਵੀ ਸਾਡੇ ਪੱਖ ਦੇ ਹੀ ਨਹੀਂ ਹੈਗੇ ਕਾਨੂੰਨ ਇਹ, ਖੁਦਕੁਸ਼ੀਆਂ ਤਾਂ ਸਾਡੀਆਂ ਅੱਗੇ ਹੋ ਰਹੀਆਂ ਤੇ ਤੁਸੀਂ ਸਾਡੇ ਉੱਤੇ ਹੋਰ ਜਿਹੜੇ ਹੈਗੇ ਆ ਮਾਰੂ ਕਾਨੂੰਨ ਲਿਆ ਕੇ ਤੇ ਉਹ ਰੱਖ ਰਹੇ ਹੋ। ਸੋ ਦੇਖੋ ਕਿਵੇਂ ਚਾਲਾਂ ਚੱਲੀਆਂ ਜਾਂਦੀਆਂ, ਕਿਵੇਂ ਇਹ ਸਾਰਾ ਕੁਝ ਹੁੰਦਾ ਹੈ। ਪਰ ਜੋ ਵੀ ਹੈ, ਭਾਵੇਂ bhagwant mann ਹੋਰਾਂ ਨੇ ਅਮਿਤ ਸ਼ਾਹ ਦੇ ਨਾਲ ਮੀਟਿੰਗ ਕਰਕੇ ਫੈਸਲਾ ਲਿਆ ਜਾਂ ਫਿਰ ਨਰਿੰਦਰ ਮੋਦੀ ਹੋਰਾਂ ਦੇ ਨਾਲ, ਜਾਂ ਜਿਨ੍ਹਾਂ ਵੀ ਇਹਨਾਂ ਨੂੰ ਦਿੱਤੇ ਹੈ ਇੰਸਟਰਕਸ਼ਨਸ ਕਿ ਇਹ ਮੋਰਚਾ ਚੁਕਾਇਆ ਜਾਵੇ, ਤੇ ਇਹ ਹੁਣ bhagwant mann ਹੋਰਾਂ ਨੇ ਆਪਣੇ ਫਿਊਚਰ ਦੇ ਵਿੱਚ 2027 ਦੀਆਂ ਚੋਣਾਂ ਦੇ ਲਈ ਜਿਹੜਾ ਹੈਗਾ ਆਪਣੇ ਲਈ ਮੁਸੀਬਤ ਖੜੀ ਕਰ ਲਈ ਹੈ। ਹੁਣ ਇੱਕ ਵੱਡਾ ਚੈਲੰਜ ਹੋਏਗਾ, ਕਿਉਂਕਿ ਦੇਖਿਆ ਜਾਵੇ ਤਾਂ ਪੰਜਾਬ ਦੇ ਲੋਕ ਜਿਹੜੇ ਨਾ ਖੁਸ਼ ਨਜ਼ਰ ਆ ਰਹੇ ਨੇ। ਆ ਹੁਣ ਤੀਸਰੇ ਸਾਲ ਬਾਅਦ ਜਾ ਕੇ ਕਾਰਵਾਈ ਜਿਹੜੀ ਹੈ ਉਹ ਨਸ਼ੇ ਦਾ ਸ਼ੁਰੂ ਕਰਨਾ, ਇਹ ਵੀ ਤੁਸੀਂ ਦੇਖੋ ਵੀ ਇੱਕ ਇਸ ਤਰ੍ਹਾਂ ਲੱਗ ਰਿਹਾ ਕਿ ਹੁਣ 2 ਸਾਲ ਰਹਿ ਗਏ ਆ, ਇਹਦੇ ਵਿੱਚ ਅਸੀਂ ਹੁਣ ਕੰਮ ਜਰਾ ਗਰਮ ਕਰ ਦਈਏ, ਭਖਾ ਦਈਏ, ਤੇ ਉਸ ਤੋਂ ਬਾਅਦ 2027 ਦੇ ਵਿੱਚ ਸਾਨੂੰ ਵੋਟਾਂ ਪੈ ਜਾਣਗੀਆਂ। ਪਰ ਆ ਜਿਹੜਾ ਕੰਮ ਹੋਇਆ ਨਾ, ਹੁਣ ਜ਼ਬਰਦਸਤੀ ਕਿਸਾਨਾਂ ਨੂੰ ਚੁੱਕ ਚੁੱਕ ਕੇ ਤੇ ਉੱਥੋਂ ਭੇਜ ਦਿੱਤਾ ਗਿਆ। ਉਸ ਤੋਂ ਬਾਅਦ ਵੀਡੀਓਜ਼ ਸਾਹਮਣੇ ਆਈਆਂ, ਉਸ ਤੋਂ ਬਾਅਦ ਦੀਆਂ ਵੀਡੀਓ ਸਾਹਮਣੇ ਆ ਰਹੀਆਂ ਕਿ ਜਦੋਂ ਕਿਸਾਨਾਂ ਨੂੰ ਤੇ ਭਜਾ ਦਿੱਤਾ ਗਿਆ, ਘਰੋਂ ਘਰੀ ਤੋਰ ਦਿੱਤਾ ਗਿਆ ਜਾਂ ਗ੍ਰਿਫਤਾਰ ਕਰ ਲਿਆ ਗਿਆ, ਹੁਣ ਉਹਨਾਂ ਦਾ ਪਿਆ ਹੋਇਆ ਸਮਾਨ ਉੱਥੇ ਲੁੱਟਿਆ ਜਾ ਰਿਹਾ ਲੋਕਲ ਲੋਕਾਂ ਵੱਲੋਂ। ਉਹ ਲੋਕ ਚੁੱਕ ਚੁੱਕ ਕੇ ਜਿਹੜਾ ਸਮਾਨ, ਕੋਈ ਮੰਜੇ ਸੀ, ਕੋਈ ਪੱਖੇ ਸੀ, ਕੋਈ ਏਸੀ ਸੀ, ਉਹ ਕੱਢ ਕੱਢ ਕੇ ਘਰਾਂ ਨੂੰ ਲਿਜਾ ਰਹੇ ਨੇ। ਇੱਥੋਂ ਤੱਕ ਕਿ ਕੁਝ ਜਿਹੜੇ ਪੱਤਰਕਾਰ ਨੇ ਉਹਨਾਂ ਨੇ ਕਿਹਾ ਕਿ ਪੁਲਿਸ ਵਾਲੇ ਵੀ ਕੋਈ ਸਮਾਨ ਜਿਹੜਾ ਹੈਗਾ ਉਹ ਲੈ ਗਏ ਆ। ਦੇਖੋ ਤੁਸੀਂ ਕਿੱਧਰ ਨੂੰ ਗੱਲ ਜਾ ਰਹੀ ਹੈ। ਸੋ ਇੱਕ ਮੋਰਚਾ ਲੱਗਾ ਲਗਾਇਆ, ਤੁਸੀਂ ਉਹਨਾਂ ਨੂੰ ਮੀਟਿੰਗ ਤੇ ਸੱਦਦੇ ਹੋ, ਉਸ ਤੋਂ ਬਾਅਦ ਪਿੱਛੋਂ 3000 ਪੁਲਿਸ ਅਫਸਰ ਆਉਂਦਾ ਤੇ ਉਹ ਆ ਕੇ ਤੇ ਇੱਕਦਮ ਧਾਵਾ ਬੋਲ ਦਿੰਦਾ ਤੇ ਚੁੱਕ ਚੁੱਕ ਕੇ ਅੰਦਰ, ਫਿਰ ਬਿਆਨ ਆਉਂਦੇ ਨੇ, ਸਖਤ ਬਿਆਨ ਆਉਂਦੇ ਨੇ ਪੁਲਿਸ ਅਫਸਰਾਂ ਦੇ। ਸੋ ਇਹ ਕੀ ਡੈਮੋਕ੍ਰੇਸੀ ਹੈ? ਇਹ ਕੀ ਪ੍ਰੋਟੈਸਟ ਜਿਹੜੇ ਹੈ ਉਹ ਇਸ ਤਰੀਕੇ ਦੇ ਨਾਲ ਚੁੱਕੇ ਜਾਣੇ ਚਾਹੀਦੇ ਆ? bhagwant mann ਹੋਰਾਂ ਦੇ ਉੱਤੇ ਪਹਿਲਾਂ ਵੀ ਲੱਗਦਾ ਹੈ, ਅਧਿਆਪਕਾਂ ਦੇ ਉੱਤੇ ਲਾਠੀ ਚਾਰਜ ਜਾਂ ਹੋਰ ਇਹ ਸਾਰਾ ਕੁਝ ਪਹਿਲਾਂ ਵੀ ਹੋ ਗਿਆ, ਪਰ ਹੁਣ ਇੱਕ ਵੱਡਾ ਪ੍ਰੋਟੈਸਟ ਸੀਗਾ ਜਿਹੜਾ ਅੱਜ ਜਿਹੜਾ ਖਨੌਰੀ ਤੇ ਜਿਹੜਾ ਸ਼ੰਭੂ ਬਾਰਡਰ ਦੇ ਉੱਤੇ ਲੱਗਾ ਹੋਇਆ ਨਜ਼ਰ ਆ ਰਿਹਾ। ਹਾਂ, ਇਹਦੇ ਵਿੱਚ ਇੱਕ ਗੱਲ ਮੈਂ ਜ਼ਰੂਰ ਕਰਨੀ ਚਾਹਾਂਗਾ ਕਿ ਆਵਾਜਾਈ ਜ਼ਰੂਰ ਠੱਪ ਹੁੰਦੀ ਸੀ ਇੱਕ ਸਾਲ ਤੋਂ। ਲੋਕਾਂ ਨੇ, ਕਾਰਾਂ ਨੇ, ਬੱਸਾਂ ਨੇ, ਟਰੱਕਾਂ ਨੇ ਆਪਣੇ ਰੂਟ ਬਦਲੇ ਹੋਏ ਸੀ। ਡੇਢ ਡੇਢ ਦੋ ਦੋ ਘੰਟੇ ਦੀ ਜਿਹੜੀ ਹੈ ਉਹਨਾਂ ਨੂੰ ਇੱਕ ਲੰਬੇ ਰੂਟ ਪਿੰਡਾਂ ਥਾਣੀ ਆਪਣਾ ਕੱਢ ਕੇ ਸਾਰੀਆਂ ਜਿਹੜੀਆਂ ਵਹੀਕਲ ਹੈਗੇ ਉਹ ਲਿਜਾਣੇ ਪੈਂਦੇ ਸੀ।
ਪਰ ਇਹਦਾ ਵੀ ਹੱਲ ਉਹੋ ਹੀ ਸੀ ਕਿ ਤੁਸੀਂ ਕਿਸਾਨਾਂ ਨੂੰ ਆਪਣੇ ਭਰੋਸੇ ਦੇ ਵਿੱਚ ਲੈਂਦੇ, ਉਹਨਾਂ ਨੂੰ ਕਹਿੰਦੇ ਵੀ ਅੱਜ ਤੋਂ ਸਰਕਾਰ ਤੁਹਾਡੀ ਨੁਮਾਇੰਦਗੀ ਕਰੇਗੀ, ਪੰਜਾਬ ਸਰਕਾਰ, ਕਿਉਂਕਿ ਤੁਸੀਂ ਪੰਜਾਬ ਦੇ ਵਸਿੰਦੇ ਹੋ, ਅਸੀਂ ਤੁਹਾਡੇ ਨਾਲ ਹੋ ਕੇ ਤੁਰਾਂਗੇ, ਤੁਹਾਨੂੰ ਆਹ ਮੋਰਚਾ ਲਾਉਣ ਦੀ, ਆਵਾਜਾਈ ਠੱਪ ਕਰਨ ਦੀ ਲੋੜ ਨਹੀਂ, ਇਹਦੇ ਨਾਲ ਸਾਡੇ ਹੀ ਸੂਬੇ ਦੇ ਉੱਤੇ ਅਸਰ ਪੈਂਦਾ ਤੇ ਤੁਸੀਂ ਇਹ ਗੱਲ ਨੂੰ ਸਮਝੋ। ਉਹਨਾਂ ਨੂੰ ਭਰੋਸੇ 'ਚ ਲਿਆ ਜਾਂਦਾ ਤੇ ਫਿਰ ਇਹ ਕੰਮ ਅੱਗੇ ਤੋਰਿਆ ਜਾ ਸਕਦਾ ਸੀ। ਪਰ ਅੱਜ ਰਹਿੰਦਾ ਖੁੰਦਾ ਭਰੋਸਾ ਜਿਹੜਾ ਹੈਗਾ ਉਹ ਮਾਨ ਸਰਕਾਰ ਨੇ ਤੋੜ ਦਿੱਤਾ ਕਿਸਾਨਾਂ ਦੇ ਨਾਲ ਆ ਜਿਹੜਾ ਵੱਡਾ ਧੱਕਾ ਕਰਕੇ। ਮੈਂ ਸੁਣਿਆ ਕਿ ਬਹੁਤ ਸਾਰੇ ਕਿਸਾਨਾਂ ਨੇ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ ਹੈ, ਜਗਜੀਤ ਸਿੰਘ ਡੱਲੇਵਾਲ ਨੇ ਖਾਣਾ ਪੀਣਾ ਛੱਡ ਦਿੱਤਾ ਹੈ। ਸੋ ਹੁਣ ਇਹਦੇ ਵਿੱਚ ਅੱਗੇ ਕੀ ਸਿੱਟੇ ਨਿਕਲਣਗੇ, ਆਉਣ ਵਾਲਾ ਸਮਾਂ ਦੇਖਣ ਨੂੰ ਹੋਏਗਾ। ਹੁਣ ਕਿਸਾਨ ਆਗੂ ਜਿਹੜੇ ਨੇ, ਮੈਂ ਇਹਨਾਂ ਦੀ ਵੀ ਗੱਲ ਕਰਨੀ ਚਾਹੁੰਦਾ। ਹੁਣ ਤੁਸੀਂ ਦੇਖੋ, ਇੱਕ ਸੀ ਬਾਈ ਦੀਪ ਸਿੰਘ sidhu, ਜਿਨ੍ਹਾਂ ਨੂੰ ਇਹ ਟਿੱਚ ਨਹੀਂ ਸੀ ਜਾਣਦੇ। ਕਿਸਾਨ ਆਗੂ ਕਹਿੰਦੇ ਵੀ ਇਹ ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ ਆਪਣਾ ਬਿਆਨ ਹੈ ਕਿ ਦੀਪ sidhu ਸਾਡਾ ਕੁਛ ਨਹੀਂ ਲੱਗਦਾ, ਲੱਖਾ ਸਿਧਾਣਾ ਸਾਡਾ ਪੁੱਤ ਹੈ ਤੇ ਦੀਪ sidhu ਦਾ ਮੋਰਚੇ ਨਾਲ ਕੋਈ ਸੰਬੰਧ ਨਹੀਂ ਹੈ। ਹਾਲਾਂਕਿ ਦੀਪ ਸਿੰਘ sidhu ਹੀ ਸੀ ਜਿਹਨੇ ਜਿਹੜਾ ਮੋਰਚਾ ਹੈ ਪਹਿਲਾਂ ਸ਼ੰਭੂ ਬਾਰਡਰ ਤੇ ਕਿੰਨੀ ਦੇਰ ਲਾਈ ਰੱਖਿਆ, ਉਸ ਤੋਂ ਬਾਅਦ ਮੋਰਚਾ ਚੁੱਕ ਕੇ ਉਹ ਦਿੱਲੀ ਤੱਕ ਲੈ ਗਏ। ਹੁਣ ਕਿਸਾਨ ਆਗੂਆਂ ਨੇ 3-4 ਵਾਰ ਕੋਸ਼ਿਸ਼ ਕਰ ਲਈ ਹੈ ਕਿ ਅਸੀਂ ਦਿੱਲੀ ਚਲੇ ਜਾਈਏ, ਪਰ ਉਹ ਕਦੇ ਵੀ ਨਹੀਂ ਜਾਣ ਦਿੰਦੇ। ਤੁਸੀਂ ਦੇਖੋ ਕਿੱਡੇ ਕਿੱਡੇ ਇੰਤਜ਼ਾਮ ਜਿਹੜੀ ਹੈ ਪ੍ਰਸ਼ਾਸਨ ਕਰ ਲੈਂਦਾ। ਸੋ ਦੇਖੋ, ਜਦੋਂ ਸਾਡੇ ਕੋਲ ਲੋਕ ਆਉਂਦੇ ਨੇ, ਜਦੋਂ ਸਾਡੇ ਕੋਲ ਇਹੋ ਜਿਹੇ ਯੋਧੇ ਆਉਂਦੇ ਨੇ, ਅਸੀਂ ਉਹਨਾਂ ਦੀ ਕਦਰ ਨਹੀਂ ਕਰਦੇ ਤੇ ਉਸ ਤੋਂ ਬਾਅਦ ਅਸੀਂ ਰੁਲਦੇ ਫਿਰਦੇ ਹਾਂ। ਗੱਲ ਕਹੀ ਸੀ ਦੀਪ ਸਿੰਘ sidhu ਨੇ ਕਿ ਗੱਲ ਫਸਲਾਂ ਦੀ ਨਹੀਂ ਨਸਲਾਂ ਦੀ ਹੈ। ਅੱਜ ਉਹੀ ਗੱਲ ਸਾਬਤ ਹੋ ਗਈ ਹੈ ਇਹ ਮੋਰਚਾ ਚੁੱਕਣ ਤੋਂ ਬਾਅਦ ਕਿ ਭਾਈ ਆਹ ਗੱਲ ਨਹੀਂ ਹੈ ਜਿਹੜੇ ਤੁਸੀਂ ਇਕੱਲੇ ਫਸਲਾਂ ਦੀ ਗੱਲ ਕਰਦੇ ਹੋ, ਇਹ ਤੁਹਾਡਾ ਕੋਈ ਵੀ ਨਹੀਂ ਹੈ ਜਿਹੜਾ ਤੁਹਾਡੇ ਸਾਥ ਦੇ ਸਕਦਾ ਹੈ। ਤੁਹਾਡੇ ਕਾਨੂੰਨ ਤੁਹਾਡੇ ਜਦੋਂ ਮਰਜ਼ੀ ਅਗਲੇ ਚਾਹਣ, ਜਦੋਂ ਚੁਟਕੀ ਦੇ ਨਾਲ ਉਹ ਬਦਲ ਜਾਂਦੇ ਨੇ। ਤੁਹਾਨੂੰ ਮੀਟਿੰਗ ਤੇ ਸੱਦ ਕੇ ਨਾਲੋਂ ਨਾਲ ਤੁਹਾਡਾ ਮੋਰਚਾ ਚੁੱਕਿਆ ਗਿਆ। ਸੋ ਇਹ ਹੁੰਦਾ ਜਦੋਂ ਅਸੀਂ ਆਪਣੇ ਹੀ ਪੁੱਤ, ਆਪਣੇ ਹੀ ਯੋਧਿਆਂ ਨੂੰ ਨਕਾਰਦੇ ਹਾਂ, ਉਹਨਾਂ ਨੂੰ ਭੰਡਦੇ ਹਾਂ ਤੇ ਉਸ ਤੋਂ ਬਾਅਦ ਅਸੀਂ ਫਿਰ ਖੱਜਲ ਖੁਆਰ ਹੁੰਨੇ ਹਾਂ, ਜੋ ਅੱਜ ਕਿਸਾਨੀ ਲੀਡਰ ਖੱਜਲ ਖੁਆਰ ਹੋ ਰਹੇ ਨੇ ਤੇ ਸਾਡੇ ਕਿਸਾਨ ਖੱਜਲ ਖੁਆਰ ਹੋ ਰਹੇ ਆ। ਜੀ
ਇਸ ਦੇ ਨਾਲ ਹੀ ਜੇ ਆਪਾਂ ਅੱਗੇ ਗੱਲ ਕਰੀਏ ਦਿਲਜੀਤ ਸਿੰਘ ਜੀ, ਤਾਂ ਦੇਖਿਆ ਜਾਵੇ ਤੇ ਇਹ ਸਾਰਾ ਇਸ ਵਕਤ ਕਿਸਾਨ ਮੋਰਚਾ ਸੀ ਜੋ ਲੱਗਿਆ ਹੋਇਆ ਸੀਗਾ, ਇਹ ਦੋ ਕੁ ਜਥੇਬੰਦੀਆਂ ਲੱਗਿਆ ਸੀ, ਬਾਕੀ ਜਥੇਬੰਦੀਆਂ ਨੇ ਸਪੋਰਟ 'ਚ ਨਹੀਂ ਆਈਆਂ। ਜਦੋਂ ਕਿਸਾਨ ਇਸ ਸਪੋਰਟ ਵਿੱਚ ਨਹੀਂ ਆਏ ਤਾਂ ਲੱਗਦਾ ਨਹੀਂ ਕਿ ਸਭ ਤੋਂ ਵੱਡਾ ਕਾਰਨ ਇਹ ਵੀ ਇੱਕ ਬਣਿਆ ਕਿ ਪੂਰੇ ਕਿਸਾਨ ਆਗੂ ਹੀ ਆਪਸ 'ਚ ਇੱਕ ਨਹੀਂ ਹੋਏ? ਕਾਰਨ ਚਾਹੇ ਕੋਈ ਵੀ ਰਹੇ ਹੋਣ, ਪਰ ਹਾਲੇ ਵੀ ਉਹ ਇੱਕ ਨਹੀਂ ਹੋ ਸਕੇ ਕਿਸਾਨ ਆਗੂ, ਹਾਲੇ ਵੀ ਉਹਨਾਂ ਦੇ ਬਿਆਨਾਂ ਵਿੱਚ ਕਾਫੀ ਖਿਲਾਫ ਹੀ ਸੀ।
ਡੈਫੀਨੇਟਲੀ ਜੀ, ਬਿਲਕੁਲ ਬਿਲਕੁਲ, ਡੈਫੀਨੇਟਲੀ ਗੱਲ ਤਾਂ ਇਹੀ ਹੈ ਨਾ ਕਿ ਜਦੋਂ ਤੁਸੀਂ ਇਕੱਠੇ ਨਹੀਂ ਹੈਗੇ ਤਾਂ ਉਸ ਵੇਲੇ ਵੀ ਇਹ ਹਾਲਾਤ ਬਣ ਜਾਂਦੇ। ਪਰ ਇਕੱਠੇ ਕਿਉਂ ਨਹੀਂ ਹੈਗੇ? ਕੀ ਇਹ ਦੂਜੀਆਂ ਜਥੇਬੰਦੀਆਂ ਜਿਹੜੀਆਂ ਨੇ ਕਿਸਾਨ ਜਥੇਬੰਦੀਆਂ, ਉਹਨਾਂ ਦੇ ਲਈ ਇਹ ਕਾਨੂੰਨ ਜਿਹੜੇ ਹੈ ਉਹ ਮਾਰੂ ਨਹੀਂ ਹੈ? ਸੋਚਣ ਵਾਲੀ ਗੱਲ ਇਹ ਹੈ। ਪਰ ਮੈਂ ਫਿਰ ਇੱਥੇ ਆ ਕੇ ਉਹੀ ਗੱਲ ਕਹਿਣਾ ਵੀ ਕਈ ਵਾਰੀ ਕੀ ਹੁੰਦਾ ਵੀ ਪ੍ਰਧਾਨਗੀ ਚੌਧਰ ਨੂੰ ਲੈ ਕੇ ਜਿਹੜੀਆਂ ਬਹੁਤ ਸਾਰੀਆਂ ਜਥੇਬੰਦੀਆਂ ਨੇ ਜਿਹੜੀਆਂ ਪਿੱਛੇ ਹਟ ਜਾਂਦੀਆਂ, ਵੀ ਲਓ ਜੀ ਇੱਥੇ ਤਾਂ ਜਗਜੀਤ ਸਿੰਘ ਡੱਲੇਵਾਲ ਦੀ ਪ੍ਰਧਾਨਗੀ ਚੌਧਰ ਚੱਲ ਰਹੀ ਹੈ ਜਾਂ ਫਿਰ ਪੰਧੇਰ ਦੀ ਚੱਲ ਰਹੀ ਹੈ ਤੇ ਆਪਾਂ ਕਿਉਂ ਜਾਈਏ। ਮਤਲਬ ਕਿ ਕਿਸਾਨ ਆਗੂ ਵੀ ਜਿਹੜੇ ਹੈਗੇ ਆ, ਉਹ ਆਪਾਂ ਨੂੰ ਪਤਾ ਹੀ ਆ, ਆਪਾਂ ਕਿਹੜਾ ਇਹ ਨਿਆਣੇ ਆ ਜਾਂ ਆਪਾਂ ਦੇਖਿਆ ਨਹੀਂ ਹੈਗਾ ਜਿਹੜਾ ਮਹਾ ਵੱਡਾ ਜਿਹੜਾ ਪ੍ਰੋਟੈਸਟ ਹੋਇਆ, ਜਿਹੜਾ ਜਿਹਨੇ ਦੁਨੀਆ ਹਿਲਾ ਦਿੱਤੀ ਆ, ਉਹਦੇ ਵਿੱਚ ਆਪਾਂ ਦੇਖਿਆ ਵੀ ਕਿਹੜੇ ਕਿਹੜੇ ਆਗੂ ਸਰਕਾਰ ਦੇ ਨਾਲ ਮਿਲਦੇ ਰਹੇ, ਅੰਦਰ ਖਾਤੇ ਉਹਨਾਂ ਦੀ ਗੱਲਬਾਤ ਹੁੰਦੀ ਰਹੀ ਹੈ। ਸੋ ਮਤਲਬ ਬਹੁਤ ਵਾਰੀ ਐਸਾ ਹੀ ਹੁੰਦਾ ਨਾ ਵੀ ਕਿਸਾਨ ਲੀਡਰ ਜਿਹੜੇ ਨੇ ਉਹਨਾਂ ਦਾ ਕੰਮ ਇਹ ਹੁੰਦਾ ਵੀ ਕਿਵੇਂ ਸਾਡੇ ਹੱਕ ਦੇ ਵਿੱਚ, ਯਾਨੀ ਕਿ ਕਿਸਾਨ ਜਿਹੜੇ ਲੀਡਰ ਨੇ ਨਾ ਬਹੁਤ ਸਾਰੇ, ਬਹੁਤ ਸਾਰੇ ਨੇ, ਮੈਂ ਤਾਂ ਕਹਿ ਰਿਹਾ ਕਿਉਂਕਿ ਸਾਰੇ ਨਹੀਂ ਹੈਗੇ, ਉਹਦੇ ਵਿੱਚ ਕੁਝ ਲੀਡਰ ਜਿਹੜੇ ਚੰਗੇ ਵੀ ਹੁੰਦੇ ਆ, ਜਿਵੇਂ ਹੁਣ ਲੱਗੇ ਹੋਏ ਸੀਗੇ। ਸੋ ਉਹਦੇ ਵਿੱਚ ਕੁਝ ਲੀਡਰ ਐਸੇ ਵੀ ਹੁੰਦੇ ਜਿਹੜੇ ਸਰਕਾਰਾਂ ਦੇ ਨਾਲ ਮਿਲ ਕੇ ਕੰਮ ਕਰਦੇ ਆ। ਉਹਨਾਂ ਨੂੰ ਇਸ਼ਾਰਾ ਕੀਤਾ ਜਾਂਦਾ ਕਦੋਂ ਤੁਸੀਂ ਇਸ ਪ੍ਰੋਟੈਸਟ ਦੇ ਵਿੱਚ ਸ਼ਾਮਲ ਹੋਣਾ, ਕਿਸ ਤਰੀਕੇ ਦੇ ਨਾਲ ਤਾਰਪੀਡੋ ਕਰਨਾ ਤੇ ਕਿਸ ਤਰੀਕੇ ਨਾਲ ਇਹਨੂੰ ਖਤਮ ਕਰਕੇ ਤੇ ਘਰੋਂ ਘਰੀ ਤੋਰ ਦੇਣੇ ਆ ਸਾਰੇ। ਸੋ ਹੋ ਸਕਦਾ ਵੀ ਭਾਈ ਉਹ ਜਿਹੜੇ ਕਿਸਾਨ ਲੀਡਰ ਨੇ ਉਹ ਇਸੇ ਕਰਕੇ ਮੋਰਚੇ ਦੇ ਵਿੱਚ ਨਾ ਆਉਂਦੇ ਹੋਣ, ਨਾ ਉਹਨਾਂ ਨੇ ਇਹਦੇ ਵਿੱਚ ਪਾਰਟਿਸਿਪੇਟ ਕੀਤਾ ਹੋਵੇ, ਕਿਉਂਕਿ ਉਹਨਾਂ ਨੂੰ ਇਸ਼ਾਰਾ ਨਹੀਂ ਹੋਇਆ ਪਿੱਛੋਂ। ਸੋ ਉਹਦਾ ਕਾਰਨ ਵੀ ਵੱਡਾ ਇਹ ਰਹਿੰਦਾ ਕਿ ਜਦੋਂ ਤੁਸੀਂ ਸਾਰੇ ਨਾਲ ਨਹੀਂ ਹੁੰਦੇ, ਜਿੰਨੀ ਤੁਹਾਡੀ ਇੱਕ ਆਪਾਂ ਕਹੀਏ ਵੀ ਗਿਣਤੀ ਘੱਟ ਹੁੰਦੀ ਹੈ ਤੇ ਓਨੇ ਹੀ ਵੱਡੇ ਕੰਮ ਜਿਹੜੇ ਫਿਰ ਬਾਅਦ ਚ ਸਰਕਾਰਾਂ ਕਰਦੀਆਂ ਤੇ ਤੁਹਾਡੇ ਮੋਰਚੇ ਚੁੱਕ ਦਿੱਤੇ ਜਾਂਦੇ। ਇਹਨੂੰ ਤੇ ਕਹਿੰਦੇ ਏਕਤਾ ਦੇ ਵਿੱਚ ਬਲ। ਇਹ ਆਪਾਂ ਛੋਟੇ ਹੁੰਦੇ ਵੀ ਪੜ੍ਹਦੇ ਰਹੇ ਹਾਂ। ਸੋ ਜਿੱਥੇ ਏਕਤਾ ਨਹੀਂ ਹੈਗੀ ਉੱਥੇ ਆਹ ਕੁਝ ਤਾਂ ਹੋਣਾ ਜਿਹੜਾ ਸੁਭਾਵਿਕ ਹੀ ਹੈ ਜੀ।
ਜੀ ਦਲਜੀਤ ਸਿੰਘ ਜੀ, ਧੰਨਵਾਦ ਤੁਹਾਡਾ ਸਾਨੂੰ ਜੁੜਨ ਦੇ ਲਈ, ਇਸ ਕਿਸਾਨੀ ਮਸਲੇ ਉੱਤੇ ਆਪਣੇ ਵਿਚਾਰ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਸਭ ਦਾ ਜੀ।